ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਪਹਿਲਾਂ ਤੁਸੀਂ ਹਾਜ਼ਰੀ ਲਾਓ ਕਮੈਂਟ ਬਾਕਸ ਦੇ ਵਿੱਚ, ਜਿਸ ਵੀ ਧਰਮ ਨੂੰ ਮੰਨਦੇ ਹੋ, ਅੱਲਾ, ਗੋਡ, ਰਾਮ, ਵਾਹਿਗੁਰੂ, ਜੋ ਵੀ ਤੁਸੀਂ ਲਿਖਣਾ ਲਿਖ ਸਕਦੇ ਹੋ। ਇਹ ਜਿਹੜੀ ਰੀਡਿੰਗ ਆ, ਇਹ ਜਨਰਲ ਰੀਡਿੰਗ ਆ। ਪਹਿਲਾਂ ਤਾਂ ਤੁਸੀਂ ਇਹ ਸਮਝ ਲਓ, ਇਹਦੇ ਵਿੱਚ ਆਪਾਂ ਤਿੰਨ ਨੰਬਰ ਚੁਣਨੇ ਨੇ। ਤਿੰਨਾਂ ਦੇ ਵਿੱਚੋਂ ਜਦੋਂ ਆਪਾਂ ਸਟਾਰਟ ਕਰਨਾ, ਇਹ ਵੀਡੀਓ ਤੁਸੀਂ ਕਦੇ ਵੀ ਸੁਣ ਲਵੋ, ਤੁਹਾਡੇ ਤੱਕ ਕਿਸਮਤ ਨਾਲ ਉਹ ਤਾਂ ਹੀ ਪਹੁੰਚਣੀ ਜੇ ਤੁਹਾਡੇ ਉਸ ਕਰਮ ਨਾਲ ਕਰਮ ਕੀਤੇ ਹੋਏ ਨੇ ਉਹ ਜੀ। ਨਹੀਂ, ਇਹ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚੂਗੀ। ਇਹ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚੂਗੀ ਜਿਨ੍ਹਾਂ ਦੇ ਉਹੋ ਜਿਹੇ ਨਾਲ ਕਰਮ ਨਾਲ ਜੁੜੇ ਹੋਏ ਨੇ। ਕਿਸੇ ਵੀ ਦਿਨ ਪਹੁੰਚ ਜਾਵੇ, ਕਿਸੇ ਵੀ ਤਰੀਕ ਨੂੰ ਪਹੁੰਚ ਜਾਵੇ, ਕਿਸੇ ਵੀ ਤਿੱਥ ਨੂੰ ਪਹੁੰਚ ਜਾਵੇ, ਤੁਸੀਂ ਇਹ ਗੱਲਾਂ ਆਪਣੇ ਉੱਤੇ ਅਜਮਾ ਸਕਦੇ ਹੋ। ਜੇ ਤੁਹਾਡੀ ਉਹਦੇ ਨਾਲ ਮੈਚਿੰਗ ਹੁੰਦੀ ਆ, ਤੁਸੀਂ ਸਮਝ ਲਓ ਵੀ ਸਾਡੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਹੋਣ ਵਾਲਾ ਵਾ। ਪਹਿਲੀ ਆਪਾਂ ਤਿੰਨ ਨੰਬਰ ਨੇ, 1, 2, 3। ਜਿਨ੍ਹਾਂ ਨੇ ਇੱਕ ਨੰਬਰ ਚੁਣਿਆ ਇੱਕ ਚੁਣੋ, ਜਿਨ੍ਹਾਂ ਨੇ ਦੋ ਚੁਣਿਆ ਚਾਹੁੰਦੇ ਨੇ ਦੋ ਚੁਣੋ, ਜਿਨ੍ਹਾਂ ਨੇ ਤਿੰਨ ਚੁਣਨਾ ਚਾਹੁੰਦੇ ਨੇ ਤਿੰਨ ਚੁਣੋ। ਹੁਣ ਪਹਿਲਾਂ ਆਪਾਂ ਇੱਕ ਨੰਬਰ ਵਾਲਿਆਂ ਦੀ ਸਟਾਰਟਿੰਗ ਕਰਦੇ ਹਾਂ। ਜਿਨ੍ਹਾਂ ਨੇ ਇੱਕ ਨੰਬਰ ਚੁਣਿਆ, ਦੇਖੋ ਇਹ ਇੱਕ ਬੰਦੇ ਦੀ ਨਹੀਂ ਹੈਗੀ, ਜੇ ਆਪਾਂ ਕਹੀਏ ਵੀ ਇੱਕੋ ਹੀ ਬੰਦੇ ਤੇ ਇਹ ਗੱਲ ਢੁੱਕੂਗੀ। ਜੇ ਤੁਹਾਡੇ ਤੇ ਢੁੱਕਦੀ ਹੈ ਤਾਂ ਤੁਸੀਂ ਠੀਕ ਉਸ ਨੂੰ ਸਮਝੋ ਵੀ ਸਾਡੇ ਤੇ ਇਹ ਸਾਰਾ ਕੁਝ ਹੋ ਰਿਹਾ। ਜੇ ਤੁਹਾਡੇ ਤੇ ਨਹੀਂ ਤਾਂ ਤੁਹਾਡਾ ਆਉਣ ਵਾਲਾ ਅਗਲਾ ਸਮੇਂ 'ਚ ਆਪਾਂ ਫਿਰ ਇਹੀ ਰੀਡਿੰਗ ਇੱਕ ਇਸੇ ਤਰ੍ਹਾਂ ਹੀ ਫੇਰ ਕੱਢਾਂਗੇ। ਦੇਖੋ, ਤੁਸੀਂ ਭਗਤੀ ਬਹੁਤ ਕਰਦੇ ਹੋ, ਇੱਕ ਨੰਬਰ ਵਾਲਿਆਂ ਦੀ ਗੱਲ ਕਰਦੇ, ਬਹੁਤ ਹੀ ਤੁਸੀਂ ਭਗਤੀ ਦੇ ਵਿੱਚ ਲੀਨ ਰਹਿੰਦੇ ਹੋ, ਪਾਠ ਪੂਜਾ ਬਹੁਤ ਜ਼ਿਆਦਾ ਕਰਦੇ ਹੋ, ਪਰ ਤੁਹਾਡੇ ਘਰ ਦੇ ਮੈਂਬਰ ਤੁਹਾਨੂੰ ਇੱਕ ਗੱਲ ਕਹਿੰਦੇ ਨੇ ਵੀ ਇਹ ਕੰਮ ਚੋਰ ਜਾਂ ਕੰਮ ਚੋਰ ਨਹੀਂ, ਕੰਮ ਤੋਂ ਟਲ ਕੇ ਬੈਠ ਗਿਆ ਜਾਂ ਕੰਮ ਤੋਂ ਟਲ ਕੇ ਬੈਠ ਜਾਂਦੀ ਹੈ। ਜਦੋਂ ਤੁਹਾਨੂੰ ਇਹ ਗੱਲ ਕਹਿੰਦੇ ਨੇ, ਤੁਹਾਡੇ ਦਿਲ ਦਿਮਾਗ ਦੇ ਉੱਤੇ ਬਹੁਤ ਹੀ ਸੱਟ ਲੱਗਦੀ ਹੈ, ਭਾਵੇਂ ਤੁਹਾਡੇ ਆਪਦੇ ਹੋਣ, ਭਾਵੇਂ ਤੁਹਾਡੇ ਗੁਆਂਢੀ ਹੋਣ, ਭਾਵੇਂ ਤੁਹਾਡੇ ਰਿਸ਼ਤੇਦਾਰ ਹੋਣ। ਤੇ ਤੁਸੀਂ ਬੜੇ ਦਿਲ ਦੇ ਸਾਫ਼ ਹੋ, ਤੁਸੀਂ ਹਰ ਇੱਕ ਨਾਲ ਘੁਲ ਮਿਲ ਜਾਂਦੇ ਹੋ, ਹਰ ਇੱਕ ਨੂੰ ਆਪਦੇ ਦਿਲ ਦਾ ਭੇਤ ਦੇ ਦਿੰਦੇ ਹੋ। ਜਿੱਥੋਂ ਤੁਸੀਂ ਜ਼ਿਆਦਾ ਮਾਰ ਖਾਂਦੇ ਹੋ, ਤੁਸੀਂ ਜੇ ਕੋਈ ਚੀਜ਼ ਵੀ ਮੰਗਦਾ ਉਹ ਵੀ ਅਗਲੇ ਨੂੰ ਦੇ ਦਿੰਦੇ ਹੋ, ਭਾਵੇਂ ਤੁਹਾਡੇ ਕੰਨਾਂ ਦੀਆਂ ਬਾਲੀਆਂ ਵੀ ਕਿਉਂ ਨਾ ਮੰਗ ਲਵੇ, ਤੁਸੀਂ ਉਹ ਵੀ ਦੇਣ ਲਈ ਤਿਆਰ ਹੋ ਜਾਂਦੇ ਹੋ। ਤੁਹਾਡੇ ਘਰੇ ਇੱਕ ਡੰਗ ਦਾ ਆਟਾ, ਤੁਸੀਂ ਇਹ ਵੀ ਕਹਿ ਦਿੰਦੇ ਹੋ ਕੋਈ ਗੱਲ ਨਹੀਂ, ਅੱਧਾ ਲੈ ਜਾ, ਅੱਧਾ ਅਸੀਂ ਰੱਖ ਲੈਂਦੇ ਹਾਂ। ਜਿਹੜੀ ਤੁਹਾਡੀ ਇੱਕ ਨੰਬਰ ਵਾਲਿਆਂ ਦੀ ਸਥਿਤੀ ਹੈ, ਜਿਨ੍ਹਾਂ ਦਾ ਮੈਂ ਇੱਕ ਨੰਬਰ ਕੱਢਿਆ ਹਜੇ। ਹੁਣ ਮੈਂ ਆ ਗਈ ਦੋ ਨੰਬਰ ਵਾਲਿਆਂ 'ਤੇ।
ਹੁਣ ਜਿਨ੍ਹਾਂ ਨੇ 2 ਨੰਬਰ ਚੁਣਿਆ, ਉਹ ਧਿਆਨ ਨਾਲ ਸੁਣੋ। ਇਹ ਇੱਕ ਦਿਨ ਦਾ ਨਹੀਂ ਹੈਗਾ ਵੀ ਅੱਜ ਦਾ ਹੀ ਆ, ਆਪਾਂ ਕੋਈ ਲੈਬ ਨਹੀਂ ਲਾਈ ਹੋਈ ਹੈਗੀ। ਇਹ ਜਦੋਂ ਵੀ ਤੁਹਾਡੇ ਤੱਕ ਵੀਡੀਓ ਪਹੁੰਚੂਗੀ, ਉਦੋਂ ਉਸੇ ਦਿਨ ਤੋਂ ਤੁਹਾਡੇ ਉੱਤੇ ਇਹ ਚੀਜ਼ ਦਾ ਤੁਹਾਨੂੰ ਅਸਰ ਪਤਾ ਲੱਗੂ ਵੀ ਹਾਂ, ਇਹ ਸਾਡੀ ਰੀਡਿੰਗ ਸੀ ਤੇ ਸਾਡੇ ਉੱਤੇ ਇਹ ਗੱਲਾਂ ਲਾਗੂ ਨੇ, ਅਸੀਂ ਇਹ ਕੰਮ ਸਾਡੇ ਨਾਲ ਹੋ ਰਹੇ ਨੇ। ਹੁਣ ਤੁਸੀਂ 2 ਨੰਬਰ ਚੁਣਿਆ, ਹੁਣ ਤੁਸੀਂ ਸੁਣੋ ਧਿਆਨ ਨਾਲ। ਤੁਹਾਡੀ ਕਿੰਨੀ ਵੀ ਤੁਸੀਂ ਕਿਸੇ ਦੀ ਬਣਾ ਲਓ, ਕਿੰਨਾ ਵੀ ਤੁਸੀਂ ਕਿਸੇ ਦਾ ਬਣ ਜਾਓ, ਕਿੰਨਾ ਹੀ ਕਿਸੇ ਦਾ ਚੰਗਾ ਬਣ ਕੇ ਦੇਖ ਲਓ, ਤੁਹਾਡੇ ਨਾਲ ਬੁਰਾ ਹੀ ਹੁੰਦਾ। ਤੇ ਤੁਸੀਂ ਰਿਸ਼ਤੇਦਾਰਾਂ ਦਾ ਵੀ ਬਹੁਤ ਕਰਦੇ ਹੋ, ਕੀਤਾ ਵੀ ਬਹੁਤ ਆ, ਹਜੇ ਵੀ ਦਿਲ ਦੇ ਸਾਫ਼ ਹੋ, ਅੱਛੇ, ਹਜੇ ਵੀ ਕਹਿੰਦੇ ਆ ਕੋਈ ਗੱਲ ਨਹੀਂ ਮਾਲਕਾ, ਜੋ ਸਾਤੇ ਕਰਵਾ ਲਿਆ ਵਧੀਆ ਕੀਤਾ ਸੀ, ਕਿਸੇ ਦਾ ਬੁਰਾ ਤਾਂ ਨਹੀਂ ਕੀਤਾ, ਇਹੀ ਸੋਚਦੇ ਹੋ ਹਜੇ ਵੀ। ਤੁਹਾਡੇ ਬੱਚੇ ਵੀ ਤੁਹਾਨੂੰ ਤੰਗ ਕਰਦੇ ਨੇ, ਪਤਾ ਕੀ ਕਹਿੰਦੇ ਨੇ? ਤੁਸੀਂ ਵੀ ਤੋਂ ਵੱਧ ਸਾਰਿਆਂ ਦਾ ਕਰਦੇ ਹੋ, ਤਾਂ ਹੀ ਫਿਰ ਤੁਸੀਂ ਦੁਖੀ ਹੁੰਦੇ ਹੋ। 2 ਨੰਬਰ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। 2 ਨੰਬਰ ਵਾਲੇ ਜਿਹੜੇ ਬੰਦੇ ਨੇ, ਉਹਨਾਂ ਦੇ ਸੱਜੀ ਲੱਤ ਦੇ ਵਿੱਚ ਦਰਦ ਹੁੰਦਾ। ਜਿਹੜੇ 2 ਨੰਬਰ ਜਿਨ੍ਹਾਂ ਨੇ ਚੁਣਿਆ, ਉਹਨਾਂ ਦੀ ਸੱਜੀ ਲੱਤ ਦੇ ਵਿੱਚ ਦਰਦ ਹੁੰਦਾ। ਬਸ ਥੋੜ੍ਹਾ ਟਾਈਮ ਹੋਰ ਹੋਊਗਾ, ਮਾਲਕ ਨੇ ਕੱਟ ਦੇਣਾ ਸਭ ਕੁਝ, ਬਹੁਤ ਕੁਝ ਪਹਿਲਾਂ ਵਾਂਗੂ ਅੱਛਾ ਹੋ ਜਾਣਾ। ਹੁਣ ਆਪਾਂ ਜਿਨ੍ਹਾਂ ਨੇ 3 ਨੰਬਰ ਚੁਣਿਆ, ਇਹ ਇੱਕ ਦਿਨ ਦੀ ਰੀਡਿੰਗ ਨਹੀਂ ਹੈਗੀ, ਜਦੋਂ ਵੀ ਤੁਹਾਡੇ ਕੋਲ ਵੀਡੀਓ ਪਹੁੰਚੂਗੀ, ਕੋਈ ਆਪਾਂ ਲੈਬ ਨਹੀਂ ਹੋਏ ਹੈਗੇ, ਉਦੋਂ ਤੋਂ ਹੀ ਆਪਣੀ ਕਿਸਮਤ ਅਜਮਾਇਓ ਵੀ ਇਹ ਸਾਡੇ ਨਾਲ ਮੈਚ ਕਰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ 3 ਨੰਬਰ ਵਾਲਿਆਂ ਦੀ, ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਧੋਖੇ ਹੀ ਮਿਲੇ ਨੇ। ਤੁਸੀਂ ਕਿਸੇ ਦਾ ਬੁਰਾ ਨਹੀਂ ਕੀਤਾ ਕਦੇ, ਪਰ ਧੋਖਿਆਂ ਵਾਲਿਆਂ ਨੇ ਤੁਹਾਡੀ ਜਿਹੜੀ ਹੈਗੀ ਆ ਢੂਹੀ ਤੋੜਤੀ, ਧੜਾ ਧੜ ਤੁਹਾਡੇ ਨਾਲ ਧੋਖੇ ਹੋਏ ਨੇ। ਭਾਵੇਂ ਤੁਸੀਂ ਕਿਸੇ ਨੂੰ ਪੈਸਾ ਦਿੱਤਾ, ਭਾਵੇਂ ਤੁਸੀਂ ਕਿਸੇ ਤੋਂ ਉਧਾਰ ਦਵਾਇਆ, ਭਾਵੇਂ ਕਿਸੇ ਹੋਰ ਤੋਂ ਕਰਜ਼ਾ ਦਵਾਇਆ, ਤੁਸੀਂ ਚਾਹੇ ਜਾਮਨੀ ਲੈ ਲਈ, ਚਾਹੇ ਮੋਟਰਸਾਈਕਲ ਦਾ ਦਵਾਇਆ, ਚਾਹੇ ਕਿਸੇ ਨੂੰ ਕੋਈ ਵੀ ਵਿੱਚ ਖੜ੍ਹ ਕੇ ਚਾਹੇ ਸੌਦਾ ਚੁਕਾਇਆ, ਚਾਹੇ ਕੱਪੜੇ ਚੁਕਾਏ ਨੇ, ਪਰ ਉਹ ਡੰਨ ਤੁਹਾਨੂੰ ਭੁਗਤਣਾ ਪਿਆ। ਇਸੇ ਗੱਲੋਂ ਤੁਸੀਂ ਹੁਣ ਅੱਜ ਕੱਲ੍ਹ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਏ। ਕਿਉਂ ਰਹਿੰਦੇ ਹੋ? ਕੋਈ ਗੱਲ ਨਹੀਂ, ਉਦੋਂ ਦੁੱਗਣਾ ਤੁਹਾਨੂੰ ਪਰਮਾਤਮਾ ਦੇਣ ਵਾਲਾ। 3 ਨੰਬਰ ਵਾਲਿਆਂ ਦੀ ਗੱਲ ਕਰਦੀ ਹਾਂ ਮੈਂ, ਤੁਹਾਡੀ ਕਿਸਮਤ ਚਮਕਣ ਵਾਲੀ ਹੈ ਹੁਣ ਮੂਹਰੇ ਮੂਹਰੇ, ਬਹੁਤ ਅੱਛਾ ਹੋਣ ਵਾਲਾ ਸਭ ਕੁਝ, ਬਹੁਤ ਹੀ ਅੱਛੇ ਦਿਨ ਆਉਣ ਵਾਲੇ ਨੇ ਤੁਹਾਡੇ ਨਾਲ, ਬਹੁਤ ਚੰਗਾ ਹੋਣ ਵਾਲਾ। ਜੇ ਤੁਹਾਡੇ ਬੱਚੇ ਦਾ ਬਾਹਰਲਾ ਨਹੀਂ ਬਣਦਾ, ਉਹ ਵੀ ਬਣ ਰਿਹਾ ਵਾ, ਬਣ ਜਾਣਾ ਵਾ, ਥੋੜ੍ਹੇ ਦਿਨਾਂ 'ਚ ਹੀ ਬਣ ਜਾਊਗਾ। ਬਸ ਜਦ ਤੁਹਾਡੇ ਕੋਲੇ ਵੀਡੀਓ ਪਹੁੰਚਣੀ ਆ, ਉਦੋਂ ਤੋਂ ਤੁਸੀਂ ਇਹ ਦੇਖਣਾ, ਚਾਹੇ ਵੀਡੀਓ ਪਾਈ ਨੂੰ ਮਹੀਨਾ ਹੋ ਗਿਆ ਹੋਵੇ, ਚਾਹੇ 2 ਮਹੀਨੇ ਪਾਈ ਹੋਣ, ਇਹ ਕੋਈ ਗੱਲ ਨਹੀਂ ਇਹਦੇ ਵਿੱਚ ਹੈਗੀ। ਬਸ ਤੁਸੀਂ ਉਦੋਂ ਤੋਂ ਆਪਣੀ ਕਿਸਮਤ ਅਜ਼ਮਾ ਕੇ ਦੇਖ ਲਓ ਵੀ ਇਹ ਵਾਕਈ ਸਾਡੇ ਨਾਲ ਇਹ ਕੁਝ ਹੋਇਆ ਵਾ। ਇਹ ਉਹਨਾਂ ਲੋਕਾਂ 'ਤੇ ਲਾਗੂ ਆ ਜਿਨ੍ਹਾਂ ਜਿਨ੍ਹਾਂ ਨੇ 1, 2, 3 ਨੰਬਰ ਜਿਵੇਂ ਜਿਵੇਂ ਚੁਣੇ ਨੇ, ਉੱਕਣ ਉੱਕਣ ਇਹ ਤੁਹਾਡੀ ਕਿਸਮਤ ਦਾ ਰਿਜ਼ਲਟ ਆ। ਅੱਛਾ ਜੀ, ਇਜਾਜ਼ਤ ਦਿਓ, ਫੇਰ ਮਿਲਾਂਗੇ ਇਸੇ ਤਰ੍ਹਾਂ ਹੀ, ਫੇਰ ਤੁਹਾਨੂੰ ਤੁਹਾਡੇ ਹਾਲ ਚਾਲ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।